ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ 'ਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸੰਗਤਾਂ ਤੇ ਬਹੁਤ ਅਪਾਰ ਕਿਰਪਾ ਹੈ ਖਾਲਸਾ ਜੀ। ਜਦੋਂ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਸ਼ਹੀਦਾਂ ਸਿੰਘਾਂ ਦੇ ਦਰ ਤੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੇ ਹਾਂ, ਸੱਚੇ ਮਨ ਤੇ ਸ਼ਰਧਾ ਭਾਵਨਾ ਨਾਲ ਅਰਦਾਸ ਬੇਨਤੀ ਕਰਦੇ ਹਾਂ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਗੁਰੂ ਸਾਹਿਬਾਨ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਤੇ ਕਿਰਪਾ ਬਣਾਉਂਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀਆਂ ਅਰਦਾਸਾਂ ਮਨੋਕਾਮਨਾ ਪੂਰੀਆਂ ਕਰਦੇ ਨੇ। ਜਿਹੜੀਆਂ ਸੰਗਤਾਂ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੀਆਂ, ਘਰ ਦੇ ਵਿੱਚ ਬੈਠ ਕੇ ਚੁਪਹਿਰਾ ਸਾਹਿਬ ਕੱਟਦੀਆਂ ਨੇ, ਜੋਤ ਜਗਾਉਂਦੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਘਰ ਬੈਠਿਆਂ ਵੀ ਖਾਲਸਾ ਜੀ ਹੋ ਜਾਂਦੀ ਏ। ਕਈ ਵਾਰ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ, ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਏ ਜਾਂ ਆਪਾਂ ਸਿਹਤ ਦੇ ਪੱਖੋਂ ਵੀ ਕਿਤੇ ਜਾ ਆ ਨਹੀਂ ਸਕਦੇ ਦੂਰ, ਤਾਂ ਇਸ ਕਰਕੇ ਆਪਾਂ ਘਰ ਦੇ ਵਿੱਚ ਵੀ ਬੈਠ ਕੇ ਜਦੋਂ ਚੁਪਹਿਰਾ ਸਾਹਿਬ ਕੱਟਦੇ ਹਾਂ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ ਹਾਂ, ਰਹਿਰਾਸ ਸਾਹਿਬ ਕਰਦੇ ਹਾਂ। ਮੇਰੇ ਕਹਿਣ ਦਾ ਭਾਵ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜਦੇ ਹਾਂ, ਗੁਰਬਾਣੀ ਦੇ ਜਾਪ ਕਰਦੇ ਹਾਂ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਘਰ ਬੈਠਿਆਂ ਦੀ ਅਰਦਾਸ ਬੇਨਤੀ ਵੀ ਜ਼ਰੂਰ ਸੁਣਦੇ ਨੇ। ਬਸ ਆਪਣੇ ਮਨ ਅੰਦਰ ਸ਼ਰਧਾ ਭਾਵਨਾ ਹੋਣੀ ਚਾਹੀਦੀ ਏ। ਆਪਾਂ ਭਾਵੇਂ ਕਿਤੇ ਵੀ ਬੈਠੇ ਹੋਈਏ, ਔਖੇ ਸੌਖੇ ਵੇਲੇ ਕਿਤੇ ਬੈਠ ਕੇ ਵੀ ਅਰਦਾਸ ਬੇਨਤੀ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਉੱਥੇ ਬੈਠਿਆਂ ਦੀ ਅਰਦਾਸ ਬੇਨਤੀ ਵੀ ਸੁਣਦੇ ਨੇ। ਕਿਉਂਕਿ ਖਾਲਸਾ ਜੀ, ਜਦੋਂ ਆਪਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਨਾਮ ਦਾ ਦਸਵੰਧ ਕੱਢਦੇ ਹਾਂ, ਸ਼ਹੀਦੀ ਦੇਗ ਦੀ ਰਸਦ ਦਿੰਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਗੁਰਬਾਣੀ ਦਾ ਸਿਮਰਨ ਕਰਦੇ ਹਾਂ, ਬਹਿੰਦੇ ਉੱਠਦੇ ਵਾਹਿਗੁਰੂ ਦਾ ਨਾਮ ਜਪਦੇ ਹਾਂ, ਤੇ ਪਰਮਾਤਮਾ ਦੀ ਆਪਣੇ ਤੇ ਹਮੇਸ਼ਾ ਕਿਰਪਾ ਰਹਿੰਦੀ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਅੰਗ ਸੰਗ ਸਹਾਈ ਹੁੰਦੇ ਨੇ। ਖਾਲਸਾ ਜੀ, ਜਦੋਂ ਵੀ ਆਪਾਂ ਗੁਰਬਾਣੀ ਦੇ ਜਾਪ ਕਰਦੇ ਹਾਂ ਤਾਂ ਇਸ ਤਰ੍ਹਾਂ ਆਪਾਂ ਗੁਰਬਾਣੀ ਦੇ ਜਾਪ ਕਰੀਏ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਅੰਗ ਸੰਗ ਸਹਾਈ ਮੰਨ ਕੇ, ਤਾਂ ਪਰਮਾਤਮਾ ਦੀ ਜ਼ਰੂਰ ਕਿਰਪਾ ਹੁੰਦੀ ਏ। ਖਾਲਸਾ ਜੀ, ਕਈ ਭੈਣ ਭਰਾ ਵਿੱਚ ਇਹ ਵੀ ਕਮੈਂਟ ਕਰਦੇ ਨੇ ਕਿ ਜੇ ਦਿਨ ਰਾਤ ਜੋਤ ਜਗਦੀ ਹੋਵੇ ਤਾਂ ਇਸ ਦੇ ਵਿੱਚ ਕੋਈ ਮਨਾਹੀ ਤਾਂ ਨਹੀਂ। ਪਰ ਖਾਲਸਾ ਜੀ, ਆਪਾਂ ਸਿਰਫ ਇਹ ਗੱਲ ਕੀਤੀ ਹੈ ਕਿ ਜੇ ਕਈ ਭੈਣ ਭਰਾ ਤਾਂ ਅੰਮ੍ਰਿਤ ਵੇਲੇ ਲਗਾਉਂਦੇ ਨੇ, ਜੋਤ ਜਗਾਉਂਦੇ ਨੇ, ਤੇ ਕਈ ਰਹਿਰਾਸ ਦੇ ਸਮੇਂ ਜਗਾਉਂਦੇ ਨੇ। ਆਪਾਂ ਸਿਰਫ ਇਹੀ ਗੱਲ ਕੀਤੀ ਹੈ ਕਿ ਰਹਿਰਾਸ ਦੇ ਸਮੇਂ ਇੰਨੇ ਤੋਂ ਇੰਨੇ ਸਮੇਂ ਤੱਕ ਜੋਤ ਜਗਾਉਣੀ ਚਾਹੀਦੀ ਹੈ ਤੇ ਅੰਮ੍ਰਿਤ ਵੇਲੇ ਇਸ ਸਮੇਂ ਜਗਾਉਣੀ ਚਾਹੀਦੀ ਹੈ। ਜੇ ਹੁਣ ਖਾਲਸਾ ਜੀ ਆਪਾਂ ਅੰਮ੍ਰਿਤ ਵੇਲੇ ਦਾ ਨਿਤਨੇਮ ਕਰੀਏ ਤੇ ਉਹ ਆਪਾਂ 10 ਵਜੇ ਉੱਠ ਕੇ ਕਰੀਏ। ਤੇ ਕੀ 10 ਵਜੇ ਅੰਮ੍ਰਿਤ ਵੇਲਾ ਹੁੰਦਾ? ਨਹੀਂ ਨਾ। ਇਸ ਕਰਕੇ ਅੰਮ੍ਰਿਤ ਵੇਲੇ ਦਾ ਟਾਈਮ ਆ ਜੋ ਉਹ ਸਮੇਂ ਹੀ ਜੇ ਜੋਤ ਆਪਾਂ ਜਗਾਉਣੇ ਆ ਤਾਂ ਆਪਾਂ ਨੂੰ ਅੰਮ੍ਰਿਤ ਵੇਲੇ ਉਸ ਸਮੇਂ ਹੀ ਜੋਤ ਜਗਾਉਣੀ ਚਾਹੀਦੀ ਹੈ। ਜੇ ਆਪਾਂ ਰਹਿਰਾਸ ਕਰਨੀ ਹੈ ਜਾਂ ਰਹਿਰਾਸ ਦੇ ਸਮੇਂ ਜੋਤ ਜਗਾਉਣੀ ਹੈ ਤਾਂ ਉਹ ਆਪਾਂ ਨੂੰ ਰਹਿਰਾਸ ਦੇ ਸਮੇਂ ਹੀ ਕਰਨੀ ਚਾਹੀਦੀ ਹੈ। ਜੇ ਹੁਣ ਆਪਾਂ ਕਹੀਏ ਕਿ ਆਪਾਂ 8 ਵਜੇ ਜੋਤ ਜਗਾ ਲਈਏ, ਆਪਾਂ 8 ਵਜੇ 9 ਵਜੇ ਰਹਿਰਾਸ ਸਾਹਿਬ ਦਾ ਪਾਠ ਕਰੀਏ, ਤਾਂ ਉਸ ਸਮੇਂ ਰਹਿਰਾਸ ਦਾ ਸਮਾਂ ਨਹੀਂ ਹੁੰਦਾ। ਆਪਾਂ ਸਿਰਫ ਇਹੀ ਗੱਲ ਕੀਤੀ ਹੈ ਕਿ ਅੰਮ੍ਰਿਤ ਵੇਲੇ ਤੇ ਰਹਿਰਾਸ ਦੇ ਸਮੇਂ ਇਸ ਟਾਈਮ ਦੇ ਵਿੱਚ ਜੋਤ ਜਗਾਉਣੀ ਚਾਹੀਦੀ। ਜਦੋਂ ਸਾਰਾ ਦਿਨ ਰਾਤ ਜੋਤ ਜਗਦੀ, ਉਸ ਦੇ ਵਿੱਚ ਕੋਈ ਮਨਾਹੀ ਨਹੀਂ ਜੀ। ਇਹ ਤਾਂ ਵਾਹਿਗੁਰੂ ਦੀ ਕਿਰਪਾ ਏ ਜਿਨ੍ਹਾਂ ਤੇ ਜੋ ਹਰ ਸਮੇਂ ਜੋਤ ਜਗਾਉਂਦੇ ਨੇ, ਹਰ ਸਮੇਂ ਜਗਦੀ ਰਹਿੰਦੀ, ਜਿਨ੍ਹਾਂ ਦੇ ਘਰ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੁੰਦੀ, ਕਿਉਂਕਿ ਇਹ ਸੇਵਾ ਖਾਲਸਾ ਜੀ ਇੰਨੀ ਸ਼ਰਧਾ ਭਾਵਨਾ ਦੇ ਨਾਲ, ਸੁਚਮਤਾ ਦੇ ਨਾਲ ਕੋਈ ਕੋਈ ਹੀ ਨਿਭਾ ਸਕਦਾ ਹੈ। ਸੋ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਮਾਤਾ ਜੀ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਜੀ। ਉਹਨਾਂ ਨੇ ਸਾਡੇ ਨਾਲ, ਸਾਡੇ ਰਿਲੇਟਿਵ ਦੇ ਵਿੱਚ ਹੀ ਜੀ ਜਿਨ੍ਹਾਂ ਨੇ ਸਾਂਝੀ ਕੀਤੀ ਸੀ, ਤੇ ਅਸੀਂ ਅੱਜ ਦੀ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਮਾਤਾ ਜੀ ਨੇ ਦੱਸਿਆ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਕਹਿੰਦੇ ਹਸਬੈਂਡ ਵਾਈਫ ਸੀ ਅਸੀਂ ਤੇ ਇੱਕ ਬੇਟਾ ਸੀ, ਇੱਕ ਬੇਟੀ ਸੀ। ਪਰ ਮਾਤਾ ਜੀ ਦੱਸਦੇ, ਕਹਿੰਦੇ ਕਿ ਅਸੀਂ ਦੋਨੇ ਹਸਬੈਂਡ ਵਾਈਫ ਸੀ ਜੋ ਕਹਿੰਦੇ ਸਾਡੇ ਦੋਨਾਂ ਦੀਆਂ ਲੱਤਾਂ ਸੀ ਜੋ ਉਹਨਾਂ ਨੂੰ ਪੋਲੀਓ ਹੋਇਆ ਸੀ। ਕਹਿੰਦੇ ਅਸੀਂ ਦੋਨੇ ਸਹੀ ਤਰ੍ਹਾਂ ਚੱਲ ਫਿਰ ਨਹੀਂ ਸੀ ਸਕਦੇ ਤੇ ਜੋ ਸਾਡੇ ਬੱਚੇ ਸੀ ਕਹਿੰਦੇ ਉਹ ਵੀ ਚੰਗੀ ਤਰ੍ਹਾਂ ਠੀਕ ਨਹੀਂ ਸੀ ਰਹਿੰਦੇ। ਉਹਨਾਂ ਦੇ ਕਹਿੰਦੇ ਵੈਸੇ ਲੱਤਾਂ ਠੀਕ ਸੀ, ਬਿਲਕੁਲ ਠੀਕ ਸੀਗੇ, ਪਰ ਉਹਨਾਂ ਨੂੰ ਕਹਿੰਦੇ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਪ੍ਰੋਬਲਮ ਰਹਿੰਦੀ ਸੀ। ਜੋ ਕਹਿੰਦੇ ਬੇਟਾ ਸੀ ਮੇਰਾ, ਉਹਨੂੰ ਹਰ ਚੀਜ਼ ਤੋਂ ਅਲਰਜੀ ਹੁੰਦੀ ਸੀ, ਇੱਥੇ ਤੱਕ ਕਿ ਕਹਿੰਦੇ ਉਹਨਾਂ ਨੂੰ ਕਣਕ ਦੀ ਰੋਟੀ ਤੋਂ ਵੀ ਅਲਰਜੀ ਹੁੰਦੀ ਸੀ। ਕਹਿੰਦੇ ਅਸੀਂ ਬਹੁਤ ਜਗ੍ਹਾ ਤੇ ਮੈਡੀਸਿਨ ਵੀ ਲੈ ਕੇ ਆਉਂਦੇ ਸੀਗੇ, ਕਹਿੰਦੇ ਪਰ ਸਾਨੂੰ ਕਿਤੋਂ ਨਹੀਂ ਫਰਕ ਪੈਂਦਾ ਸੀ। ਜੇ ਬੇਟਾ ਠੀਕ ਹੁੰਦਾ ਸੀ, ਬੇਟੀ ਬਿਮਾਰ ਹੋ ਜਾਂਦੀ ਸੀ, ਜੇ ਬੇਟੀ ਠੀਕ ਹੁੰਦੀ ਸੀ ਤੇ ਬੇਟਾ ਬਿਮਾਰ ਹੋ ਜਾਂਦਾ ਸੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੱਸਦੇ ਆ ਵੀ ਘਰ ਦੇ ਵਿੱਚ ਵੀ ਕਹਿੰਦੇ ਜੋ ਹਾਲਾਤ ਸੀ ਸਾਡੇ, ਕਹਿੰਦੇ ਉਹ ਠੀਕ ਠਾਕ ਸੀਗੇ, ਗਰੀਬੀ ਸੀ, ਜ਼ਿਆਦਾ ਜ਼ਮੀਨ ਜਾਇਦਾਦ ਹੈ ਨਹੀਂ ਸੀ, ਕਿੱਲਾ ਡੇਢ ਜ਼ਮੀਨ ਦਾ ਸੀ।
ਪਰ ਜੋ ਹਸਬੈਂਡ ਸੀ ਮਾਤਾ ਜੀ ਦੇ, ਉਹ ਵੀ ਸਹੀ ਕੰਮ ਤੇ ਨਹੀਂ ਸੀ ਜਾਂਦੇ, ਸਹੀ ਕੰਮ ਨਹੀਂ ਸੀ ਕਰਦੇ। ਕਿਉਂਕਿ ਮਾਤਾ ਜੀ ਦੱਸਦੇ ਆ ਕਿ ਮੈਂ ਗੁਰਦੁਆਰਾ ਸਾਹਿਬ ਤਾਂ ਜਾਂਦੀ ਸੀ, ਪਰ ਮੈਂ ਪਾਠ ਨਹੀਂ ਸੀ ਕਰਦੀ। ਕਹਿੰਦੇ ਕਿਉਂਕਿ ਘਰ ਦੇ ਹਾਲਾਤ ਠੀਕ ਨਹੀਂ ਸੀ, ਗਰੀਬੀ ਸੀ, ਬੱਚਿਆਂ ਨੂੰ ਵੀ ਪੜ੍ਹਾਉਣਾ ਲਿਖਾਉਣਾ ਸੀ ਤੇ ਕਹਿੰਦੇ ਉਸ ਚੱਕਰ ਦੇ ਵਿੱਚ ਮੈਂ ਸਿਲਾਈ ਕਢਾਈ ਦਾ ਕੰਮ ਕਰਦੀ ਸੀ। ਉਹ ਸਿਲਾਈ ਕਢਾਈ ਕਰਕੇ ਮਾਤਾ ਜੀ ਕਹਿੰਦੇ ਕਿ ਮੈਂ ਆਪਣਾ ਥੋੜ੍ਹਾ ਜਿਹਾ ਘਰ ਬਣਾਇਆ ਸੀ, 2 ਕਮਰੇ ਨਾਲ ਰਸੋਈ, ਇਸ ਤਰ੍ਹਾਂ ਕਹਿੰਦੇ ਥੋੜ੍ਹਾ ਜਿਹਾ ਘਰ ਬਣਾਇਆ ਤਾਂ ਜੋ ਕਿ ਵੀ ਅੱਗੇ ਬੇਟੀ ਦਾ ਵੀ ਵਿਆਹ ਕਰਨਾ ਹੈ ਤੇ ਆਉਣ ਜਾਣ ਦੇ ਸਮੇਂ ਜਦੋਂ ਕੋਈ ਦੇਖਣ ਆਵੇ ਤਾਂ ਲੜਕੇ ਵਾਲੇ ਤਾਂ ਕਿ ਕੋਈ ਪ੍ਰੋਬਲਮ ਨਾ ਆਵੇ, ਵੀ ਥੋੜ੍ਹਾ ਬਹੁਤਾ ਘਰ ਦਾ ਵੀ ਸਿਸਟਮ ਅਸੀਂ ਠੀਕ ਕਰਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ, ਪਰ ਮਾਤਾ ਜੀ ਦੱਸਦੇ ਆ ਵੀ ਜਿਹੜਾ ਮੇਰਾ ਹਸਬੈਂਡ ਸੀ, ਕਹਿੰਦੇ ਵੀ ਉਹ ਘਰ ਦੇ ਵਿੱਚ ਨਹੀਂ ਸੀ ਰਹਿੰਦੇ, ਉਹ ਇਸ ਤਰ੍ਹਾਂ ਹੀ ਨਸ਼ਾ ਵੇਚਣ ਦਾ ਕੰਮ ਕਰਦੇ ਸੀ। ਕਹਿੰਦੇ 2 ਨੰਬਰ ਦਾ ਕੰਮ ਕਰਦੇ ਸੀ। ਕਹਿੰਦੇ ਜਿਸ ਕਰਕੇ ਮੈਨੂੰ ਬਹੁਤ ਪ੍ਰੋਬਲਮ ਹੁੰਦੀ ਸੀ, ਸਾਡੇ ਘਰ ਦੇ ਵਿੱਚ ਕਹਿੰਦੇ ਲੜਾਈ ਕਲੇਸ਼ ਰਹਿੰਦਾ ਸੀ। ਕਹਿੰਦੇ ਉਹ ਨਸ਼ਾ ਵੇਚਦੇ ਸੀ, ਸ਼ਰਾਬ ਵੇਚਦੇ ਸੀ, ਕਹਿੰਦੇ ਉੱਥੋਂ ਹੀ ਪੈਸੇ ਬਣਾਉਣੇ। ਤੇ ਮੈਂ ਸੋਚਣਾ ਕਿ ਜੋ ਤੁਸੀਂ ਇਹ ਕੰਮ ਕਰਦੇ ਹੋ, ਇਸ ਦੇ ਕਰਕੇ ਆਪਣੇ ਬੱਚਿਆਂ ਤੇ ਪ੍ਰੋਬਲਮ ਆਉਂਦੀ ਹੈ, ਵੀ ਆਪਣੇ ਬੱਚੇ ਠੀਕ ਨਹੀਂ ਰਹਿੰਦੇ। ਮਾਤਾ ਜੀ ਕਹਿੰਦੇ ਕਿ ਮੈਂ ਇਸ ਤਰ੍ਹਾਂ ਕਹਿਣਾ ਵੀ ਤੁਸੀਂ ਇਹ ਕੰਮ ਛੱਡ ਦਿਓ, ਪਰ ਕਹਿੰਦੇ ਮੇਰੇ ਹਸਬੈਂਡ ਸੀ ਜੋ, ਕਹਿੰਦੇ ਉਹ ਆਪ ਤਾਂ ਪੀਂਦੇ ਨਹੀਂ ਸੀ ਸ਼ਰਾਬ, ਨਾ ਹੀ ਨਸ਼ਾ ਕਰਦੇ ਸੀ, ਕਹਿੰਦੇ ਪਰ ਅੱਗੇ ਬਹੁਤ ਜ਼ਿਆਦਾ ਐਵੇਂ ਦਾ ਕੰਮ ਕਰਦੇ ਸੀ, ਲੋਕਾਂ ਨੂੰ ਬਹੁਤ ਜ਼ਿਆਦਾ ਨਸ਼ਾ ਵੇਚਦੇ ਸੀ, ਸ਼ਰਾਬ ਵੇਚਦੇ ਸੀ। ਪਰ ਮਾਤਾ ਜੀ ਦੱਸਦੇ ਆ ਵੀ ਜੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਕਿ ਆਪਣੇ ਬੱਚਿਆਂ ਤੇ ਕੋਈ ਨਾ ਕੋਈ ਪ੍ਰੋਬਲਮ ਨਾ ਆ ਜਾਵੇ ਤੇ ਉਹਨਾਂ ਨੇ ਤੁਸੀਂ ਵੀ ਰੱਬ ਤੋਂ ਡਰ ਕੇ ਰਹੋ, ਵੀ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਡਰੋ, ਵੀ ਆਪਾਂ ਗਲਤ ਕੰਮ ਕਰਦੇ ਆ, ਕਿਸੇ ਦੇ ਬੱਚੇ ਨੂੰ ਨਸ਼ੇ ਤੇ ਲਗਾਉਣੇ ਆ। ਤਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਮੇਰੇ ਹਸਬੈਂਡ ਨੇ ਮੈਨੂੰ ਇਹੀ ਜਵਾਬ ਦੇਣਾ ਕਿ ਕਿਹੜਾ ਰੱਬ ਕਿਹੜਾ ਪਰਮਾਤਮਾ, ਵੀ ਤੂੰ ਇਸ ਤਰ੍ਹਾਂ ਬੋਲੀ ਜਾਂਦੀ ਏ, ਹੁਣ ਲੋਕ ਸਾਰੇ ਹੀ ਕਰਦੇ ਨੇ ਵੀ ਇਸ ਤਰ੍ਹਾਂ ਪੈਸਾ ਕਮਾਉਂਦੇ ਨੇ, ਹੋਰ ਕੋਈ ਪੈਸੇ ਦਾ ਸਾਧਨ ਨਹੀਂ। ਜੇ ਤੂੰ ਕਹੇ ਵੀ ਕਿੱਲਾ ਡੇਢ ਜ਼ਮੀਨ ਤੇ ਵੀ ਮੈਂ ਤੈਨੂੰ ਮਹਿਲ ਛੱਤ ਦਿਆਂ, ਤੁਹਾਡੇ ਸੁਪਨੇ ਪੂਰੇ ਕਰ ਦਿਆਂ, ਵੀ ਉਹ ਵੀ ਮੇਰੇ ਤੋਂ ਨਹੀਂ ਹੋਣੇ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਮੈਂ ਬਹੁਤ ਹਰ ਰੋਜ਼ ਘਰ ਦੇ ਵਿੱਚ ਲੜਨਾ, ਲੜਾਈ ਕਲੇਸ਼ ਕਰਨਾ, ਪਰ ਕਹਿੰਦੇ ਮੇਰੇ ਹਸਬੈਂਡ ਹਟਣ ਦੀ ਬਜਾਏ ਕਹਿੰਦੇ ਪਹਿਲਾਂ ਬਿਲਕੁਲ ਵੀ ਨਸ਼ਾ ਨਹੀਂ ਸੀ ਕਰਦੇ, ਉਹ ਆਪ ਖੁਦ ਵੀ ਨਸ਼ੇ ਤੇ ਲੱਗ ਗਏ। ਹਰ ਰੋਜ਼ ਦਿਨ ਰਾਤ ਸ਼ਰਾਬ ਪੀਣੀ, ਵੇਚਣੀ ਵੀ ਤੇ ਨਸ਼ਾ ਕਰਨਾ, ਉਹ ਵੀ ਅੱਗੇ ਕਹਿੰਦੇ ਸਪਲਾਈ ਕਰਨਾ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਮੈਂ ਕਿਵੇਂ ਨਾ ਕਿਵੇਂ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਇਆ। ਕਹਿੰਦੇ ਮੇਰਾ ਜੋ ਬੇਟਾ ਸੀ ਉਹ ਛੋਟਾ ਸੀ, ਕਹਿੰਦੇ ਕਿ ਉਹ ਸੀ ਮੇਰੇ ਕੋਲ 10-12 ਸਾਲਾਂ ਦਾ, ਜੋ ਬੇਟੀ ਸੀ ਕਹਿੰਦੇ ਉਹ 18-19 ਸਾਲ ਦੀ ਸੀ। ਕਹਿੰਦੇ ਮੈਨੂੰ ਸੀ ਕਿ ਇਹਨਾਂ ਨੂੰ ਜਿੰਨੀ ਕਿ ਮੈਂ ਪੜ੍ਹਾ ਸਕਦੀ ਹਾਂ ਪੜ੍ਹਾ ਕੇ ਤੇ ਬੇਟੀ ਦਾ ਵਿਆਹ ਕਰਦਾ, ਉਹਨੂੰ ਆਪਣੇ ਘਰ ਭੇਜ ਦਿਆਂ।
ਖਾਲਸਾ ਜੀ ਮਾਤਾ ਜੀ ਦੱਸਦੇ ਆ, ਕਹਿੰਦੇ ਮੈਂ ਬੇਟੀ ਨੂੰ +2 ਕਰਾ ਕੇ ਕਹਿੰਦੇ ਉਸ ਨੂੰ ਸਿਲਾਈ ਕਢਾਈ ਦਾ ਆਪਣੇ ਨਾਲ ਕੰਮ ਸਿਖਾਇਆ, ਸਿਖਾ ਕੇ ਕਹਿੰਦੇ ਮੈਂ ਆਪਣਾ ਹੋਰ ਅੱਗੇ ਕੰਮ ਵਧਾਇਆ। ਕਹਿੰਦੇ ਅਸੀਂ ਹਰ ਰੋਜ਼ ਦੋਨਾਂ ਮਾਵਾਂ ਧੀਆਂ ਨੇ ਗੁਰਦੁਆਰਾ ਸਾਹਿਬ ਜਾਣਾ ਤੇ ਕਹਿੰਦੇ ਅਰਦਾਸ ਬੇਨਤੀ ਕਰਕੇ ਆਉਣੀ ਤੇ ਸਾਰਾ ਦਿਨ ਅਸੀਂ ਘਰ ਦੇ ਕੰਮ ਖਤਮ ਕਰਕੇ ਸਿਲਾਈ ਕਢਾਈ ਕਰਨੀ। ਕਹਿੰਦੇ ਸਾਨੂੰ ਵਧੀਆ ਪੈਸੇ ਬਣ ਜਾਂਦੇ ਸੀ। ਕਹਿੰਦੇ ਮੰਥ ਦਾ ਮਾਤਾ ਜੀ ਦੱਸਦੇ ਵੀ ਅਸੀਂ 30-40 ਹਜ਼ਾਰ ਰੁਪਏ ਕਮਾ ਲੈਂਦੇ ਸੀ। ਪਰ ਖਾਲਸਾ ਜੀ ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਹੋ ਗਏ। ਮਾਤਾ ਜੀ ਕਹਿੰਦੇ ਕਿ ਜੋ ਮੇਰਾ ਹਸਬੈਂਡ ਸੀ ਨਸ਼ੇ ਵੇਚਦਾ ਸੀ ਤੇ ਦਾਰੂ ਵੇਚਦਾ ਸੀ, ਉਹ ਖਾਣ ਪੀਣ ਲੱਗ ਗਿਆ, ਜਿਹਦੇ ਕਰਕੇ ਕਹਿੰਦੇ ਘਰ ਦੀਆਂ ਚੀਜ਼ਾਂ ਵੀ ਵੇਚਣ ਲੱਗ ਗਿਆ। ਜਦੋਂ ਉਹਦੇ ਕੋਲ ਪੈਸਾ ਨਾ ਹੋਣਾ, ਉਹਨੇ ਸਾਡੇ ਕੋਲ ਕਹਿੰਦੇ ਜੋ ਪੈਸੇ ਹੋਣੇ ਉਹ ਵੀ ਖੋਹ ਕੇ ਲੈ ਜਾਣੇ। ਤੇ ਘਰ ਦੇ ਵਿੱਚ ਕਹਿੰਦੇ ਜਵਾਨ ਬੇਟੀ, ਉਹਦੇ ਨਾਲ ਵੀ ਕਹਿੰਦੇ ਲੜਾਈ ਕਰਨੀ, ਉਹਨੂੰ ਕੁੱਟਣਾ ਮਾਰਨਾ, ਜਿਹਦੇ ਕਰਕੇ ਕਹਿੰਦੇ ਬੇਟੀ ਦੀ ਵੀ ਬਾਪ ਦੇ ਨਾਲ ਪਿਓ ਦੇ ਨਾਲ ਕਹਿੰਦੇ ਬਣਨੀ ਹਟ ਗਈ। ਉਹ ਉਹਨਾਂ ਨੇ ਵੀ ਆਪਣੇ ਪਿਤਾ ਨੂੰ ਕਹਿੰਦੇ ਬੁਲਾਉਣਾ ਨਾ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਸਾਡੇ ਘਰ ਦੇ ਹਾਲਾਤ ਇੰਨੇ ਮਾੜੇ ਹੋ ਗਏ, ਕਹਿੰਦੇ ਜਿਹੜਾ ਘਰ ਬਣਾਇਆ ਸੀ ਉਹ ਵੀ ਇਸ ਤਰ੍ਹਾਂ ਦਾ ਹੋ ਗਿਆ ਵੀ ਸਾਰਾ ਕਹਿੰਦੇ ਵੀ ਅਸੀਂ ਅਜੇ ਲਪਾਈ ਨਹੀਂ ਸੀ ਕੀਤੀ, ਸਿਰਫ ਖੜਾ ਹੀ ਕੀਤਾ ਸੀ ਕਹਿੰਦੇ, ਪਰ ਉੱਥੇ ਹੀ ਖੜਾ ਰਹਿ ਗਿਆ। ਕਹਿੰਦੇ ਘਰ ਦੇ ਵਿੱਚ ਦੋ ਡੰਗਰ ਸੀ, ਪਸ਼ੂ ਸੀ ਸਾਡੇ ਕੋਲ, ਉਹ ਵੀ ਹਸਬੈਂਡ ਨੇ ਵੇਚ ਦਿੱਤੇ। ਕਹਿੰਦੇ ਥੋੜਾ ਸੋਨਾ ਸੀ ਉਹ ਵੀ ਵੇਚਤਾ, ਭਾਵ ਕਿ ਮਾਤਾ ਜੀ ਦੱਸਦੇ ਵੀ ਕੋਈ ਚੀਜ਼ ਹੀ ਨਹੀਂ ਸੀ ਛੱਡੀ। ਉਸ ਤੋਂ ਬਾਅਦ ਵਿੱਚ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੈਂ ਹਰ ਰੋਜ਼ ਜਾਣਾ ਗੁਰਦੁਆਰਾ ਸਾਹਿਬ, ਅਰਦਾਸ ਬੇਨਤੀ ਕਰਨੀ ਮਹਾਰਾਜ ਅੱਗੇ, ਕਿਉਂਕਿ ਰੋਜ਼ ਜੋ ਸਿਲਾਈ ਕਰਨੀ ਉਹ ਵੀ ਪੈਸੇ ਲੈ ਲੈਣੇ। ਤੇ ਕਹਿੰਦੇ ਮੈਨੂੰ ਬਹੁਤ ਟੈਨਸ਼ਨ ਰਹਿਣੀ। ਟੈਨਸ਼ਨ ਦੇ ਕਰਕੇ ਮਾਤਾ ਜੀ ਦੱਸਦੇ ਆ ਕਿ ਮੈਨੂੰ ਹਰ ਰੋਜ਼ ਵੀ ਜਿਸ ਤਰ੍ਹਾਂ BP ਵੱਧ ਗਿਆ, ਕੋਈ ਨਾ ਕੋਈ ਕਹਿੰਦੇ ਮੈਨੂੰ ਪ੍ਰੋਬਲਮ ਰਹਿਣ ਲੱਗ ਗਈ, ਕਿਉਂਕਿ ਟੈਨਸ਼ਨ ਦੇ ਕਰਕੇ ਮਾਤਾ ਜੀ ਕਹਿੰਦੇ ਮੈਂ ਵੀ ਬਿਮਾਰ ਰਹਿਣ ਲੱਗ ਗਈ। ਹਸਬੈਂਡ ਸੀ ਕਹਿੰਦੇ ਉਹਨਾਂ ਨੂੰ ਵੀ ਨਸ਼ੇ ਕਰਕੇ ਦਾਰੂ ਪੀ ਕੇ ਕਈ ਪ੍ਰੋਬਲਮ ਹੋਣ ਲੱਗ ਗਈਆਂ, ਉਹ ਵੀ ਠੀਕ ਨਹੀਂ ਸੀ ਰਹਿੰਦੇ। ਕਹਿੰਦੇ ਜੋ ਬੇਟਾ ਸੀ ਉਹ ਪਹਿਲਾਂ ਹੀ ਬਿਮਾਰ ਰਹਿੰਦਾ ਸੀ ਤੇ ਬੇਟੀ ਵੀ। ਘਰ ਦੇ ਵਿੱਚ ਕਹਿੰਦੇ 4 ਮੈਂਬਰ, ਚਾਰਾਂ ਦੀ ਹੀ ਮੈਡੀਸਨ ਚੱਲਦੀ ਸੀ, ਪਰ ਮੈਡੀਸਨ ਲੈ ਕੇ ਆਉਣ ਨੂੰ ਕਹਿੰਦੇ ਕੋਈ 1 ਰੁਪਈਆ ਵੀ ਨਾ ਰਿਹਾ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਸਾਡੇ ਹਾਲਾਤ ਹੋ ਗਏ। ਕਹਿੰਦੇ ਇੱਕ ਦਿਨ ਮੇਰੀ ਬੇਟੀ ਬੈਠੀ ਹੋਈ ਸੀ, ਕਹਿੰਦੇ ਸਾਡੇ ਘਰ ਦੇ ਵਿੱਚ ਅਸੀਂ ਜਦੋਂ ਵੀ ਕਹਿੰਦੇ ਸਿਲਾਈ ਕਰਨੀ, ਕਹਿੰਦੇ ਮੇਰੀ ਬੇਟੀ ਨੇ ਕੋਲ ਆਪਣਾ ਫੋਨ ਲਗਾ ਕੇ ਉਹਨਾਂ ਨੇ ਕੋਈ ਵੀਡੀਓ ਦੇਖਣ ਲੱਗ ਜਾਣਾ, ਕੋਈ ਗਾਣੇ ਸੁਣਨ ਲੱਗ ਜਾਣਾ। ਕਹਿੰਦੇ ਇਸ ਤਰ੍ਹਾਂ ਕਰਕੇ ਉਹਨੇ ਨਾਲ ਨਾਲ ਫੋਨ ਤੇ ਲਗਾ ਕੇ ਰੱਖ ਲੈਣਾ ਤੇ ਨਾਲ ਨਾਲ ਉਹਨਾਂ ਨੇ ਮਸ਼ੀਨ ਚਲਾ ਕੇ ਆਪਣੀ ਸਿਲਾਈ ਕਰਨੀ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਵੀ ਉਸ ਦਿਨ ਮੇਰੀ ਜੋ ਬੇਟੀ ਏ ਉਹਨੇ ਕਹਿੰਦੇ ਇੱਕ ਕਥਾ ਸੁਣੀ, ਬਾਬਾ ਜੀ ਨੇ ਕਥਾ ਦੇ ਵਿੱਚ ਸੁਣਾਇਆ ਵੀ ਘਰ ਦੀ ਕਿਵੇਂ ਗਰੀਬੀ ਦੂਰ ਹੋਈ ਤੇ ਨਸ਼ਿਆਂ ਤੋਂ ਵਿੱਚ ਪਰਿਵਾਰ ਸੀ ਸਾਰਾ ਤੇ ਉਸ ਘਰ ਦੇ ਵਿੱਚ ਗਰੀਬੀ ਵੀ ਬਹੁਤ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਿਵੇਂ ਉਸ ਪਰਿਵਾਰ ਦੇ ਦੇ ਸਾਰੇ ਦੁੱਖ ਕਸ਼ਟ ਦੂਰ ਹੋਏ। ਉਹ ਕਥਾ ਜਦੋਂ ਮਾਤਾ ਜੀ ਕਹਿੰਦੇ ਮੇਰੀ ਬੇਟੀ ਨੇ ਲਗਾਈ ਤੇ ਕਹਿੰਦੀ ਅਸੀਂ ਸੁਣੀ, ਪਹਿਲਾਂ ਤਾਂ ਕਹਿੰਦੇ ਅਸੀਂ ਪੂਰੇ ਧਿਆਨ ਨਾਲ ਨਾ ਸੁਣੀ, ਪਰ ਜਦੋਂ ਕਹਿੰਦੇ ਇੱਕ ਕਥਾ ਖਤਮ ਹੋਣ ਵਾਲੀ ਸੀ ਉਦੋਂ ਸਾਡਾ ਪੂਰਾ ਧਿਆਨ ਬਣ ਗਿਆ ਵਿੱਚ। ਕਹਿੰਦੇ ਅਸੀਂ ਦੁਬਾਰਾ ਰਿਪੀਟ ਤੇ ਉਸੇ ਤਰ੍ਹਾਂ ਫਿਰ ਸੁਣੀ ਪੂਰੇ ਧਿਆਨ ਦੇ ਨਾਲ। ਕਹਿੰਦੇ ਉਸ ਦੇ ਵਿੱਚ ਮਾਤਾ ਜੀ ਦੱਸਦੇ ਆ ਵੀ ਉਹ ਇੱਕ ਪਰਿਵਾਰ ਸੀ ਜੋ ਉਹਨਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸੇਵਾ ਕਰਕੇ ਉਹਨਾਂ ਨੂੰ ਇੰਨੀਆਂ ਮਹਾਰਾਜ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੋਈ ਸਿਰਫ ਸੇਵਾ ਦੇ ਨਾਲ ਹੀ। ਅਰਦਾਸ ਬੇਨਤੀ ਕਰਕੇ ਉਹ ਸੇਵਾ ਉਹਨਾਂ ਨੇ ਸੁੱਖੀ ਸੇਵਾ ਕੀਤੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਉਹਨਾਂ ਤੇ ਹੋਈ। ਖਾਲਸਾ ਜੀ, ਮਾਤਾ ਜੀ ਕਹਿੰਦੇ ਸਿਰਫ ਸਾਨੂੰ ਇੰਨਾ ਹੀ ਪਤਾ ਲੱਗਾ ਸੀ, ਪਰ ਸਾਨੂੰ ਕਹਿੰਦੇ ਚੁਪਹਿਰਾ ਸਾਹਿਬ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ। ਕਹਿੰਦੇ ਮੇਰੀ ਜੋ ਬੇਟੀ ਸੀ ਉਹਨੇ ਇੱਕ ਜਿੱਦ ਫੜ ਲਈ ਕਿ ਆਪਾਂ ਵੀ ਜਾਈਏ, ਆਪਾਂ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਈਏ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਤੇ ਆਪਾਂ ਵੀ ਉੱਥੇ ਸੇਵਾ ਕਰੀਏ, ਅਰਦਾਸ ਬੇਨਤੀ ਕਰੀਏ ਕਿ ਆਪਣੀ ਵੀ ਮਹਾਰਾਜ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਸੁਣਨ। ਕਿਉਂਕਿ ਖਾਲਸਾ ਜੀ, ਮਾਤਾ ਜੀ ਦੱਸਦੇ ਆ ਵੀ ਜਿਹੜੇ ਮੇਰੇ ਬੱਚੇ ਸੀ ਉਹ ਵੀ ਟੈਨਸ਼ਨ ਲੈਣ ਲੱਗ ਗਏ ਸੀ। ਕਹਿੰਦੇ ਕਿਉਂਕਿ ਮੇਰੇ ਹਸਬੈਂਡ ਨੂੰ ਨਾ ਧੁੱਪ ਨਾ ਛਾਂ ਦਾ ਪਤਾ ਹੁੰਦਾ ਸੀ, ਜਿੱਥੇ ਉਹਨਾਂ ਨੇ ਪੈ ਰਹਿਣਾ ਉਹਨਾਂ ਉੱਥੇ ਹੀ ਪੈ ਰਹਿਣਾ। ਕਹਿੰਦੇ ਕਈ ਕਈ ਦਿਨ ਨਾ ਨਹਾਉਣਾ ਨਾ ਧੋਣਾ, ਇੰਨੇ ਕਹਿੰਦੇ ਨਰਕ ਭਰੀ ਜ਼ਿੰਦਗੀ ਹੋ ਗਈ ਸੀ। ਕਹਿੰਦੇ ਬੱਚੇ ਦੇਖ ਦੇਖ ਕੇ ਟੈਨਸ਼ਨ ਵਿੱਚ ਰਹਿਣ ਲੱਗ ਗਏ ਸੀ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਦੱਸਦੇ ਕਿ ਬੇਟੀ ਨੇ ਜਿੱਦ ਕੀਤੀ ਤੇ ਅਸੀਂ ਕਹਿੰਦੇ 8-10 ਦਿਨਾਂ ਦੇ ਵਿੱਚ ਪਲਾਨ ਬਣਾਇਆ। ਕਹਿੰਦੇ ਜੋ ਮੇਰਾ ਹਸਬੈਂਡ ਸੀ, ਕਹਿੰਦੇ ਉਹਨੂੰ ਮੈਂ ਮਾਤਾ ਜੀ ਦੱਸਦੇ ਕਿ ਆਪਣੇ ਦਿਓਰ ਦੇ ਘਰ ਛੱਡਿਆ ਤੇ ਕਹਿੰਦੇ ਦੋਨਾਂ ਬੱਚਿਆਂ ਨੂੰ ਲੈ ਕੇ ਮਾਤਾ ਜੀ ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਗਏ। ਕਹਿੰਦੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਮੱਥਾ ਟੇਕਿਆ, ਉੱਥੇ ਵੀ ਅਰਦਾਸ ਬੇਨਤੀ ਕੀਤੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਜਾ ਕੇ ਅਰਦਾਸ ਬੇਨਤੀ ਕੀਤੀ। ਕਹਿੰਦੇ ਅਸੀਂ ਉੱਥੇ ਘਰੇ ਕਹਿ ਕੇ ਗਏ ਸੀ ਆਪਣੇ ਨਾਲ ਦੇ ਘਰ ਦੇ ਵਿੱਚ ਵੀ ਅਸੀਂ 1-2 ਦਿਨਾਂ ਤੱਕ ਮੁੜਾਂਗੇ। ਖਾਲਸਾ ਜੀ, ਮਾਤਾ ਜੀ ਦੱਸਦੇ ਕਿ ਬੱਚਿਆਂ ਨੂੰ ਛੁੱਟੀ ਦਾ ਕਰਕੇ ਅਸੀਂ ਸ਼ਨੀਵਾਰ ਨੂੰ ਗਏ ਸੀ, ਸ਼ਨੀ ਐਤ ਅਸੀਂ ਸੋਚਿਆ ਰਵਾਂਗੇ ਤੇ ਸੋਮਵਾਰ ਨੂੰ ਵਾਪਸ ਆ ਜਾਂਗੇ। ਪਰ ਖਾਲਸਾ ਜੀ, ਜਦੋਂ ਸ਼ਨੀਵਾਰ ਨੂੰ ਉੱਥੇ ਜਾ ਕੇ ਮਾਤਾ ਜੀ ਕਹਿੰਦੇ ਅਸੀਂ ਦਰਸ਼ਨ ਮੇਲੇ ਕਰਕੇ ਸੇਵਾ ਕਰਦੇ ਹਾਂ ਤੇ ਜਦੋਂ ਅਸੀਂ ਐਤਵਾਰ ਦਾ ਦਿਨ ਆਉਂਦਾ ਹੈ ਤੇ ਬਹੁਤ ਸੰਗਤ ਆਉਂਦੀ ਏ, ਬਹੁਤ ਜ਼ਿਆਦਾ ਉੱਥੇ ਇਕੱਠ ਹੁੰਦਾ ਹੈ ਸੰਗਤ ਦਾ। ਤੇ ਕਹਿੰਦੇ ਸਾਨੂੰ ਪਤਾ ਨਹੀਂ ਸੀ, ਅਸੀਂ ਜਦੋਂ ਉੱਥੇ ਪੁੱਛਦੇ ਹਾਂ ਵੀ ਅੱਜ ਇੰਨਾ ਇਕੱਠ ਕਿਉਂ, ਵੀ ਅੱਜ ਨਾ ਹੀ ਕੋਈ ਸੰਗਰਾਂਦ ਏ, ਨਾ ਹੀ ਮੱਸਿਆ ਦਾ ਦਿਹਾੜਾ ਏ, ਵੀ ਅੱਜ ਕੋਈ ਮੇਲਾ ਮੱਸਿਆ ਵੀ ਨਹੀਂ, ਇੰਨਾ ਇਕੱਠ ਕਿਉਂ? ਤਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਵੀ ਸਾਨੂੰ ਉੱਥੋਂ ਸੰਗਤਾਂ ਤੋਂ ਪਤਾ ਲੱਗਦਾ ਏ ਕਿ ਹਰ ਐਤਵਾਰ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਇਸ ਕਰਕੇ ਅੱਜ ਐਤਵਾਰ ਏ ਤੇ ਸੰਗਤਾਂ ਚੁਪਹਿਰਾ ਸਾਹਿਬ ਕੱਟਣ ਆਈਆਂ, ਇਸ ਕਰਕੇ ਇਕੱਠ ਏ। ਤਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਵੀ ਅਸੀਂ ਉੱਥੇ ਕਈ ਪਰਿਵਾਰਾਂ ਤੋਂ ਸੁਣਿਆ ਵੀ ਚੁਪਹਿਰਾ ਸਾਹਿਬ ਕੀ ਹੁੰਦਾ ਹੈ, ਵੀ ਚੁਪਹਿਰਾ ਸਾਹਿਬ ਦਾ ਕੀ ਮਤਲਬ ਏ। ਖਾਲਸਾ ਜੀ, ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਚੁਪਹਿਰਾ ਸਾਹਿਬ ਕੀ ਏ, ਕਿਸ ਤਰ੍ਹਾਂ ਕੱਟਿਆ ਜਾਂਦਾ ਹੈ। ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ, ਉਹ ਜ਼ਰੂਰ ਇਹ ਚੀਜ਼ ਪੁੱਛਦੇ ਆ ਵੀ ਚੁਪਹਿਰਾ ਸਾਹਿਬ ਕੀ ਹੁੰਦਾ ਹੈ। ਚੁਪਹਿਰਾ ਸਾਹਿਬ ਵਿੱਚ ਵੀ ਗੁਰਬਾਣੀ ਦੇ ਜਾਪ ਹੀ ਹੁੰਦੇ ਨੇ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦੇ ਜਾਪ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ, ਕਹਿੰਦੇ ਕਿ ਉਸ ਦਿਨ ਸਾਨੂੰ ਐਤਵਾਰ ਪਤਾ ਲੱਗਦਾ ਹੈ ਤੇ ਕਹਿੰਦੇ ਉਸੇ ਦਿਨ ਹੀ ਉੱਥੇ ਬੇਟੀ ਨੇ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ। ਕਹਿੰਦੇ ਬੇਟੀ ਚੁਪਹਿਰਾ ਸਾਹਿਬ ਕੱਟਣ ਲੱਗ ਗਈ ਤੇ ਕਹਿੰਦੇ ਮੈਂ ਆਪਣੇ ਬੇਟੇ ਨੂੰ ਨਾਲ ਲੈ ਕੇ ਕਹਿੰਦੇ ਮੈਂ ਉੱਥੇ ਬਰਤਨਾਂ ਦੀ ਸੇਵਾ ਕਰਨ ਲੱਗ ਗਈ। ਕਹਿੰਦੇ ਵਿੱਚ ਆ ਕੇ ਮੈਂ ਜੋੜਿਆਂ ਦੀ ਸੇਵਾ ਕੀਤੀ, ਜੋੜੇ ਸਾਫ਼ ਕਰਕੇ ਰੱਖੇ। ਖਾਲਸਾ ਜੀ ਇਹ ਮਾਤਾ ਜੀ ਕਹਿੰਦੇ ਇਸ ਤਰ੍ਹਾਂ ਮੈਂ ਦੋ ਸੇਵਾ ਕੀਤੀਆਂ ਉੱਥੇ ਸਾਰਾ ਦਿਨ ਤੇ ਬੇਟੀ ਨੇ ਚੁਪਹਿਰਾ ਸਾਹਿਬ ਕੱਟਿਆ। ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਕਹਿੰਦੇ ਪਹਿਲੀ ਸਾਡੀ ਅਰਦਾਸ ਬੇਨਤੀ ਇਹੀ ਹੋਈ ਸੀ ਕਿ ਮੇਰਾ ਹਸਬੈਂਡ ਏ ਜੋ ਉਹ ਇਹ ਜੋ ਕੰਮ ਨਸ਼ਾ ਵੇਚਣ ਦਾ, ਸ਼ਰਾਬ ਵੇਚਣ ਦਾ ਕੰਮ ਕਰਦੇ ਆ, ਉਹ ਛੱਡ ਦੇਣ ਤੇ ਨਸ਼ਾ ਖਾਣਾ ਵੀ ਛੱਡ ਦੇਣ, ਨਸ਼ੇ ਦੀ ਵਰਤੋਂ ਨਾ ਕਰਨ ਤੇ ਉਹ ਗੁਰੂ ਵਾਲੇ ਬਣ ਜਾਣ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਕਹਿੰਦੇ ਅਸੀਂ ਅਰਦਾਸ ਬੇਨਤੀ ਕੀਤੀ ਸੀ ਕਿ ਬਾਬਾ ਜੀ ਸਾਡੀ ਇਹ ਅਰਦਾਸ ਬੇਨਤੀ ਵੀ ਸਾਡੀ ਪੂਰੀ ਹੋ ਜੇ, ਅਸੀਂ ਅਗਲੇ ਐਤਵਾਰ ਨੂੰ ਫੇਰ ਆਵਾਂਗੇ। ਤਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਅਸੀਂ ਸ਼ਨੀਵਾਰ ਗਏ, ਐਤਵਾਰ ਸੀ ਚੁਪਹਿਰਾ ਸਾਹਿਬ ਕੀਤਾ, ਨਾਲੇ ਸੇਵਾ ਕੀਤੀ ਤੇ ਸੋਮਵਾਰ ਨੂੰ ਵੀ ਅਸੀਂ ਕਹਿੰਦੇ ਵੀ ਉੱਥੇ ਸੇਵਾ ਕਰਕੇ ਮੱਥਾ ਟੇਕ ਕੇ ਕਹਿੰਦੇ ਫਿਰ ਅਸੀਂ ਸ਼ਾਮ ਤੱਕ ਘਰ ਆਏ ਆ, ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟ ਕੇ ਵੀ। ਉਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਦੱਸਦੇ ਅਸੀਂ ਘਰ ਆਉਣੇ ਆ ਤੇ ਕਹਿੰਦੇ 2-3 ਦਿਨ ਟੱਪਦੇ ਨੇ, ਕਹਿੰਦੇ ਮੈਨੂੰ ਇਹੀ ਹੁੰਦਾ ਹੈ ਕਿ ਬਾਬਾ ਜੀ ਅੱਗੇ ਅਰਦਾਸ ਬੇਨਤੀ ਕੀਤੀ ਵੀ ਬਹੁਤ ਸੰਗਤਾਂ ਦੱਸਦੀਆਂ ਵੀ ਸੀ ਵੀ ਅਰਦਾਸ ਬੇਨਤੀ ਜ਼ਰੂਰ ਪੂਰੀ ਹੁੰਦੀ ਹੈ ਤੇ 2-3 ਦਿਨ ਹੋ ਗਏ ਨੇ ਵੀ ਇਹਨੂੰ ਤਾਂ ਕੋਈ ਫਰਕ ਨਹੀਂ ਹੈਗਾ। ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਵੀਰਵਾਰ ਦਾ ਦਿਨ ਹੁੰਦਾ ਏ, ਕਹਿੰਦੇ ਸ਼ਾਮ ਪਈ ਹੁੰਦੀ ਏ, ਨਹੀਂ ਤਾਂ ਮੇਰਾ ਹਸਬੈਂਡ ਸ਼ਾਮ ਨੂੰ ਹਰ ਰੋਜ਼ ਕਹਿੰਦੇ ਪੀਣ ਚਲਾ ਜਾਂਦਾ ਦਾਰੂ ਤੇ ਨਸ਼ਾ ਕਰਨ। ਕਹਿੰਦੇ ਉਸ ਦਿਨ ਵੀਰਵਾਰ ਦਾ ਦਿਨ ਸੀ, ਕਹਿੰਦੇ ਉਸਨੇ ਸਾਨੂੰ ਕਿਹਾ ਕਿ ਰੋਟੀ ਬਣਾਓ, ਕੰਮ ਕਰੋ, ਵੀ ਮੈਂ ਕਿਤੇ ਨਹੀਂ ਜਾਣਾ, ਵੀ ਰੋਟੀ ਬਣਾਓ, ਸਬਜ਼ੀ ਰੋਟੀ ਦਾ ਕਰੋ ਤੇ ਆਪਾਂ ਰੋਟੀ ਖਾਈਏ। ਇਸ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਕਿ ਮੇਰਾ ਹਸਬੈਂਡ ਕਈ ਕਈ ਦਿਨ ਰੋਟੀ ਨਹੀਂ ਸੀ ਖਾਂਦਾ ਹੁੰਦਾ, ਨਾ ਕੁਛ ਖਾਂਦਾ ਪੀਂਦਾ ਸੀ, ਕਿਉਂਕਿ ਕੋਈ ਕਹਿੰਦੇ ਬੁੱਧੀ ਨਹੀਂ ਸੀ ਰਹਿੰਦੀ ਗੀ, ਇੰਨਾ ਨਸ਼ਾ ਕੀਤਾ ਹੁੰਦਾ ਸੀ। ਕਹਿੰਦੇ ਜਦੋਂ ਇੰਨੀ ਗੱਲ ਕਹਿੰਦੇ ਆ ਤੇ ਮੈਂ ਉਹਨਾਂ ਨੂੰ ਕਹਿੰਦੀ ਆ ਵੀ ਤੁਸੀਂ ਕਿਵੇਂ ਠੀਕ ਹੋ? ਕਹਿੰਦੇ ਮੈਨੂੰ ਇਹ ਹੋ ਜਾਂਦਾ ਹੈ ਵੀ ਕਿਤੇ ਇਹ ਠੀਕ ਨਹੀਂ ਹੈਗੇ ਜਾਂ ਕੁਛ ਇਹਨਾਂ ਨੂੰ ਹੋਇਆ ਵੀ ਅਚਾਨਕ ਇਸ ਤਰ੍ਹਾਂ ਦੀਆਂ ਗੱਲਾਂ। ਤਾਂ ਜਦੋਂ ਦੁਬਾਰਾ ਮਾਤਾ ਜੀ ਪੁੱਛਦੇ ਆ ਖਾਲਸਾ ਜੀ, ਤਾਂ ਕਹਿੰਦਾ ਵੀ ਮੈਂ ਠੀਕ ਆ, ਮੈਂ ਕਿਤੇ ਬਾਹਰ ਨਹੀਂ ਜਾਣਾ, ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਨਾ, ਵੀ ਮੈਂ ਘਰ ਦੇ ਵਿੱਚ ਹੀ ਰਹਿਣਾ, ਸਵੇਰੇ ਉੱਠ ਕੇ ਵੀ ਅੰਮ੍ਰਿਤ ਵੇਲੇ ਮੈਂ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਇਆ ਕਰਨਾ। ਇਸੇ ਤਰ੍ਹਾਂ ਖਾਲਸਾ ਜੀ ਮਾਤਾ ਜੀ ਕਹਿੰਦੇ ਵੀਰਵਾਰ ਦੇ ਦਿਨ ਉਹਨੇ ਇਸ ਤਰ੍ਹਾਂ ਕਿਹਾ, ਸ਼ੁੱਕਰਵਾਰ ਦੇ ਕਹਿੰਦੇ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਕਹਿੰਦੇ ਪਹਿਲਾਂ ਤਾਂ ਮੈਨੂੰ ਯਕੀਨ ਨਾ ਆਇਆ ਵੀ ਇਹ ਕਿੱਥੋਂ ਜਾਏਗਾ ਗੁਰਦੁਆਰਾ ਸਾਹਿਬ, ਇਸ ਤਰ੍ਹਾਂ ਗੱਲਾਂ ਹੀ ਕਰੀ ਆਉਂਦਾ ਹੈ। ਕਹਿੰਦੇ ਪਰ ਸ਼ੁੱਕਰਵਾਰ ਨੂੰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਕਹਿੰਦੇ ਮੇਰੇ ਉੱਠਣ ਤੋਂ ਪਹਿਲਾਂ ਹੀ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਚਲਾ ਗਿਆ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੋਈ। ਮਾਤਾ ਜੀ ਕਹਿੰਦੇ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਏ ਸੀ ਵੀ ਐਤਵਾਰ ਨੂੰ ਫੇਰ ਆਵਾਂਗੇ। ਕਹਿੰਦੇ ਜਦੋਂ ਮੇਰੇ ਹਸਬੈਂਡ ਸ਼ੁੱਕਰਵਾਰ ਨੂੰ ਗੁਰਦੁਆਰਾ ਸਾਹਿਬ ਜਾ ਕੇ ਆਉਂਦੇ ਨੇ, ਕਹਿੰਦੇ ਫਿਰ ਮੈਂ ਸਾਰੀ ਦੱਸਦੀ ਹਾਂ ਵੀ ਅਸੀਂ ਇਸ ਤਰ੍ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਗਏ ਸੀ, ਸ਼ਹੀਦਾਂ ਸਾਹਿਬ ਗਏ ਸੀ, ਵੀ ਤੁਹਾਡੇ ਤੇ ਮਹਾਰਾਜ ਦੀ ਇੰਨੀ ਕਿਰਪਾ ਹੋਈ ਏ ਤੇ ਅੱਜ ਸ਼ੁੱਕਰਵਾਰ ਏ ਤੇ ਕੱਲ੍ਹ ਨੂੰ ਸ਼ਨੀਵਾਰ ਏ, ਕੱਲ੍ਹ ਨੂੰ ਆਪਾਂ ਫੇਰ ਚੱਲਾਂਗੇ, 2 ਦਿਨ ਰਹਿ ਕੇ ਆਵਾਂਗੇ, ਨਾਲੇ ਸੇਵਾ ਕਰਕੇ ਆਵਾਂਗੇ ਤੇ ਨਾਲੇ ਚੁਪਹਿਰਾ ਸਾਹਿਬ ਕੱਟ ਕੇ ਆਵਾਂਗੇ। ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਵੀ ਮੇਰੇ ਹਸਬੈਂਡ ਕਹਿੰਦੇ ਵੀ ਹਾਂ ਮੈਂ ਵੀ ਚੱਲਾਂਗਾ ਤੁਹਾਡੇ ਨਾਲ, ਆਪਾਂ ਚੱਲਦੇ ਹਾਂ। ਕਹਿੰਦੇ ਸ਼ਨੀਵਾਰ ਨੂੰ ਅਸੀਂ ਫੇਰ ਗਏ, ਉਸੇ ਤਰ੍ਹਾਂ ਅਸੀਂ ਉੱਥੇ ਅਰਦਾਸ ਬੇਨਤੀ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ। ਚੁਪਹਿਰਾ ਸਾਹਿਬ ਕਹਿੰਦੇ ਅਸੀਂ ਐਤਵਾਰ ਨੂੰ ਕੱਟਿਆ। ਕਹਿੰਦੇ ਜੋੜਿਆਂ ਦੀ ਸੇਵਾ ਮਾਤਾ ਜੀ ਕਹਿੰਦੇ ਮੈਂ ਕੀਤੀ, ਜੋੜੇ ਝਾੜ ਕੇ ਸਾਫ਼ ਕਰਕੇ ਰੱਖਣ ਦੀ ਤੇ ਕਹਿੰਦੇ ਬਰਤਨਾਂ ਦੀ ਸੇਵਾ। ਦੋਨੇ ਦਿਨ ਕਹਿੰਦੇ ਮੈਂ ਸਾਰਾ ਦਿਨ ਸੇਵਾ ਕੀਤੀ ਆ, ਮੇਰੇ ਹਸਬੈਂਡ ਨੇ, ਬੇਟੇ ਨੇ ਤੇ ਮਾਤਾ ਜੀ ਕਹਿੰਦੇ ਮੈਂ ਆਪ ਤੇ ਬੇਟੀ ਨੇ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਿਆ। ਕਹਿੰਦੇ ਚੁਪਹਿਰਾ ਸਾਹਿਬ ਕੱਟ ਕੇ ਇਹੀ ਅਰਦਾਸ ਬੇਨਤੀ ਕੀਤੀ। ਮਾਤਾ ਜੀ ਕਹਿੰਦੇ ਵੀ ਬੇਟੀ ਦਾ ਵਧੀਆ ਵਿਆਹ ਦਾ ਰਿਸ਼ਤਾ ਕੋਈ ਆਵੇ, ਵਧੀਆ ਘਰ ਪਰਿਵਾਰ ਹੋਵੇ, ਜਿੱਥੇ ਸਾਨੂੰ ਇੰਨਾ ਅਸੀਂ ਦੇ ਲੈ ਵੀ ਨਹੀਂ ਸਕਦੇ, ਪਰ ਬੇਟੀ ਦਾ ਅੱਗੇ ਫਿਊਚਰ ਵਧੀਆ ਸੈੱਟ ਆ ਜੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕੋਈ ਐਸੀ ਕਿਰਪਾ ਕਰੋ। ਖਾਲਸਾ ਜੀ, ਮਾਤਾ ਜੀ ਕਹਿੰਦੇ ਵੀ ਅਸੀਂ ਇਸ ਤਰ੍ਹਾਂ ਅਰਦਾਸ ਬੇਨਤੀ ਕਰਕੇ ਆ ਜਾਂਦੇ ਹਾਂ। ਕਹਿੰਦੇ ਇੱਕ ਮਹੀਨਾ ਵੀ ਨਹੀਂ ਪੈਂਦਾ ਗਾ ਘਰ ਦੇ ਵਿੱਚ, ਕਹਿੰਦੇ ਅਸੀਂ ਪਾਠ ਕਰਦੇ ਹਾਂ, ਚੁਪਹਿਰਾ ਸਾਹਿਬ ਤਾਂ ਨਹੀਂ ਕੱਟਦੇ। ਕਹਿੰਦੇ ਅਸੀਂ ਐਵੇਂ ਕਹੀ ਜਾਈਏ ਤੁਹਾਨੂੰ ਕਿ ਅਸੀਂ ਹਰ ਐਤਵਾਰ ਚੁਪਹਿਰਾ ਸਾਹਿਬ ਕੱਟਦੇ ਸੀ, 2 ਚੁਪਹਿਰਾ ਸਾਹਿਬ ਕੱਟੇ ਸੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ। ਕਹਿੰਦੇ ਫਿਰ ਹਰ ਰੋਜ਼ ਗੁਰਦੁਆਰਾ ਸਾਹਿਬ ਕਹਿੰਦੇ ਮੇਰੇ ਹਸਬੈਂਡ ਨੇ ਜਾਣਾ, ਬੇਟੀ ਨੇ ਘਰ ਦੇ ਵਿੱਚ ਪਾਠ ਕਰਨਾ ਤੇ ਇੱਕ ਮਹੀਨਾ ਵੀ ਅਜੇ ਖਾਲਸਾ ਜੀ ਅਰਦਾਸ ਬੇਨਤੀ ਕਰਕੇ ਆਇਆ ਨਹੀਂ ਸੀ ਹੋਇਆ। ਤਾਂ ਮਾਤਾ ਜੀ ਕਹਿੰਦੇ ਮੇਰੀ ਬੇਟੀ ਲਈ ਰਿਸ਼ਤਾ ਆਉਂਦਾ ਹੈ, ਬਹੁਤ ਵਧੀਆ ਪਰਿਵਾਰ ਹੁੰਦਾ ਹੈ। ਅੱਗੋਂ ਪਰਿਵਾਰ ਜੋ ਹੁੰਦਾ ਹੈ ਕਹਿੰਦੇ ਉਹ ਵੀ ਭੈਣ ਭਰਾ ਹੀ ਹੁੰਦੇ ਨੇ। ਕਹਿੰਦੇ ਉਹ ਸਾਨੂੰ ਕਹਿੰਦੇ ਕਿ ਸਾਨੂੰ ਕੁਛ ਨਹੀਂ ਚਾਹੀਦਾ, ਸਾਡੇ ਘਰ ਦੇ ਵਿੱਚ ਸਭ ਕੁਛ ਏ। ਮਾਤਾ ਜੀ ਦੱਸਦੇ ਕਿ ਉਹ ਜੋ ਬੇਟਾ ਸੀ, ਜੋ ਕਹਿੰਦੇ ਜਿਸ ਦਾ ਮੇਰੀ ਬੇਟੀ ਦੇ ਨਾਲ ਵਿਆਹ ਦਾ ਕਾਰਜ ਹੋਇਆ, ਉਹ ਕਹਿੰਦੇ ਦੁਬਈ ਗਿਆ ਹੋਇਆ ਸੀ, ਉਹਨਾਂ ਦਾ ਵਧੀਆ ਕੰਮਕਾਰ ਸੀ। ਖਾਲਸਾ ਜੀ, ਮਾਤਾ ਜੀ ਕਹਿੰਦੇ ਦੋਨਾਂ ਪਾਸਿਓਂ ਸਾਨੂੰ ਰਿਸ਼ਤਾ ਸੈੱਟ ਆ ਜਾਂਦਾ ਏ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਅਸੀਂ ਰਿਸ਼ਤਾ ਪੱਕਾ ਕਰ ਲੈਂਦੇ ਹਾਂ। ਕਹਿੰਦੇ 6 ਮਹੀਨਿਆਂ ਦੇ ਵਿੱਚ ਮੇਰੀ ਬੇਟੀ ਦਾ ਵਿਆਹ ਹੋ ਜਾਂਦਾ ਹੈ ਤੇ ਮੇਰੀ ਬੇਟੀ ਆਪਣੇ ਘਰ ਦੇ ਵਿੱਚ ਕਹਿੰਦੇ ਬਿਲਕੁਲ ਸੁਖੀ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਕਹਿੰਦੇ ਸਭ ਕੁਛ ਏ। ਉੱਥੇ ਕਹਿੰਦੇ ਮੇਰੀ ਬੇਟੀ ਚੁਪਹਿਰਾ ਸਾਹਿਬ ਕੱਟਦੀ, ਅਰਦਾਸ ਬੇਨਤੀ ਕਰਦੀ। ਖਾਲਸਾ ਜੀ, ਮਾਤਾ ਜੀ ਦੱਸਦੇ ਕਿ ਮੈਂ ਉਸੇ ਤਰ੍ਹਾਂ ਸਿਲਾਈ ਦਾ ਕੰਮ ਕਰਦੀ, ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰਾ ਬਹੁਤ ਵਧੀਆ ਕਹਿੰਦੇ ਸਿਲਾਈ ਦਾ ਕੰਮ ਚੱਲਦਾ ਤੇ ਮੇਰੇ ਹਸਬੈਂਡ ਵੀ ਕਹਿੰਦੇ ਹੁਣ ਮੈਡੀਕਲ ਸਟੋਰ ਦੀ ਸ਼ਾਪ ਖੋਲ੍ਹੀ ਏ। ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਉਹ ਵੀ ਸਾਡੀ ਸ਼ਾਪ ਬਹੁਤ ਵਧੀਆ ਚੱਲਦੀ ਏ।
ਇਸੇ ਤਰ੍ਹਾਂ ਖਾਲਸਾ ਜੀ, ਮਾਤਾ ਜੀ ਕਹਿੰਦੇ ਜਿਹੜਾ ਮੇਰਾ ਬੇਟਾ ਸੀ, ਕਹਿੰਦੇ ਉਹਨੂੰ ਕਣਕ ਦੀ ਰੋਟੀ ਤੱਕ ਵੀ ਨਹੀਂ ਸੀ ਪਚਦੀ, ਇੰਨੀ ਅਲਰਜੀ ਹੋਈ ਪਈ ਸੀ। ਕਹਿੰਦੇ ਅਸੀਂ ਚੰਡੀਗੜ੍ਹ PGI ਤੋਂ ਵੀ ਕਾਫੀ ਮੈਡੀਸਿਨ ਲਈ ਸੀ, ਸਾਨੂੰ ਫਰਕ ਨਹੀਂ ਸੀ ਪੈਂਦਾ। ਕਹਿੰਦੇ ਅਸੀਂ ਕੋਈ ਜਗ੍ਹਾ ਨਹੀਂ ਸੀ ਛੱਡੀ, ਪਰ ਜਦੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ, ਕਹਿੰਦੇ ਉਹੀ ਮੈਡੀਸਿਨ, ਉਹੀ ਡਾਕਟਰ, ਮੇਰਾ ਬੇਟਾ ਕਹਿੰਦੇ ਬਿਲਕੁਲ ਠੀਕ ਏ। ਅਲਰਜੀ ਦੇ ਕਰਕੇ ਕਹਿੰਦੇ ਮੇਰਾ ਬੇਟਾ ਵਾਧਾ ਫੁੱਲਦਾ ਨਹੀਂ ਸੀ, ਕਹਿੰਦੇ ਬਿਲਕੁਲ ਸੁੱਕਿਆ ਪਿਆ ਸੀ, ਜਿਵੇਂ ਇੱਕ ਹੱਡੀਆਂ ਹੀ ਹੱਡੀਆਂ ਦਿਸਦੀਆਂ ਸੀ। ਖਾਲਸਾ ਜੀ, ਮਾਤਾ ਜੀ ਕਹਿੰਦੇ ਕਿ ਅੱਜ ਅਸੀਂ ਦੋ ਚੁਪਹਿਰਾ ਸਾਹਿਬ ਵੀ ਕਹਿੰਦੇ ਕੱਟੇ ਸੀ, ਦੋ ਵਾਰ ਹੀ ਅਰਦਾਸ ਬੇਨਤੀ ਕੀਤੀ ਸੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ। ਕਹਿੰਦੇ ਘਰ ਬੈਠੇ ਤਾਂ ਹਰ ਰੋਜ਼ ਬਹਿੰਦੇ ਉੱਠਦੇ ਕਰਦੇ ਸੀ, ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਦੋ ਵਾਰ ਜਾ ਕੇ ਕਹਿੰਦੇ ਅਰਦਾਸ ਬੇਨਤੀ ਕਰਕੇ ਚੁਪਹਿਰਾ ਸਾਹਿਬ ਕੱਟੇ। ਕਹਿੰਦੇ ਮੇਰੇ ਹਸਬੈਂਡ ਇੰਨੇ ਵਧੀਆ ਹੋ ਗਏ, ਅੰਮ੍ਰਿਤ ਛਕ ਲਿਆ, ਮੈਡੀਕਲ ਸਟੋਰ ਦੀ ਕਹਿੰਦੇ ਸ਼ਾਪ ਖੋਲ੍ਹ ਲਈ ਤੇ ਉੱਥੇ ਕਹਿੰਦੇ ਇੰਨਾ ਸੋਹਣਾ ਕੰਮ, ਤੇ ਘਰ ਦੇ ਵਿੱਚ ਵੀ ਮਾਤਾ ਜੀ ਕਹਿੰਦੇ ਅਸੀਂ ਸਾਰਾ ਘਰ ਕੰਪਲੀਟ ਕਰ ਲਿਆ, ਮੈਂ ਸਿਲਾਈ ਦਾ ਕੰਮ ਕਰਦੀ ਆ। ਕਹਿੰਦੇ ਸਾਡੇ ਤੇ ਵਾਹਿਗੁਰੂ ਦੀ ਬਹੁਤ ਕਿਰਪਾ ਹੈ। ਬੇਟਾ ਵੀ ਕਹਿੰਦੇ ਬਿਲਕੁਲ ਠੀਕ ਏ ਤੇ ਬੇਟੀ ਕਹਿੰਦੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਸ ਦੇ ਘਰ ਦੇ ਵਿੱਚ ਵੀ ਕਹਿੰਦੇ ਬਹੁਤ ਵਧੀਆ ਏ ਸਭ ਕੁਝ। ਕਹਿੰਦੇ ਪਰਿਵਾਰ ਵੀ ਬਹੁਤ ਵਧੀਆ ਮਿਲਿਆ ਤੇ ਕਹਿੰਦੇ ਜੋ ਉਹਨਾਂ ਦਾ ਹਸਬੈਂਡ ਏ ਉਹ ਵੀ ਬਹੁਤ ਵਧੀਆ ਨੇ, ਦੁਬਈ ਗਏ ਹੋਏ ਨੇ। ਕਹਿੰਦੇ ਬਹੁਤ ਮਿਹਨਤੀ ਪਰਿਵਾਰ ਏ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਕਹਿੰਦੇ ਸਭ ਚੀਜ਼ਾਂ ਨੇ, ਐਸ਼ੋ ਆਰਾਮ ਦੀ ਜ਼ਿੰਦਗੀ ਏ। ਬੇਟੀ ਜੋ ਮਾਤਾ ਦੀ ਉਹ ਦੱਸਦੇ ਆ ਵੀ ਹੁਣ ਵੀ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਣਾ ਉਹਨੇ ਸ਼ੁਰੂ ਕੀਤਾ ਏ। ਕਹਿੰਦੇ ਹੁਣ ਉਹ ਘਰ ਦੇ ਵਿੱਚ ਵੀ ਚੁਪਹਿਰਾ ਸਾਹਿਬ ਕੱਟਦੀ ਏ, ਕਹਿੰਦੇ ਹਰ ਰੋਜ਼ ਪਾਠ ਵੀ ਕਰਦੀ ਏ। ਮਾਤਾ ਜੀ ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਆ, ਕਹਿੰਦੇ ਫਿਰ ਆ ਕੇ ਅਸੀਂ ਆਪਣੇ ਘਰ ਦੇ ਕੰਮ ਕਾਰ ਕਰਦੇ ਆ। ਜਦੋਂ ਵੀ ਕਹਿੰਦੇ ਸਾਨੂੰ ਸਮਾਂ ਮਿਲਦਾ ਹੈ, ਅਸੀਂ ਸ਼ਹੀਦਾਂ ਸਾਹਿਬ ਜਦੋਂ ਜਾਂਦੇ ਹਾਂ, ਅਰਦਾਸ ਬੇਨਤੀ ਕਰਕੇ ਉੱਥੇ ਵੀ ਕਹਿੰਦੇ ਅਸੀਂ ਆਪਣੇ ਤਨੋਂ ਮਨੋਂ ਸੇਵਾ ਕਰਕੇ ਆਉਣੇ ਆ। ਜੇ ਕੋਈ ਸਾਡੇ ਤੋਂ ਭੁੱਲ ਹੋ ਜਾਂਦੀ, ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਕਹਿੰਦੇ ਘਰ ਆਉਣੇ ਆ। ਇਸ ਤਰ੍ਹਾਂ ਖਾਲਸਾ ਜੀ, ਉਹ ਮਾਤਾ ਦੇ ਪਰਿਵਾਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਦੋ ਵਾਰ ਅਰਦਾਸ ਬੇਨਤੀ ਕਰਨ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ, ਵਨ ਬਾਏ ਵਨ ਸਾਰੇ ਹੀ ਕਾਰਜ ਸਫਲ ਹੋ ਜਾਂਦੇ ਨੇ। ਮਾਤਾ ਜੀ ਦੱਸਦੇ ਆ ਕਿ ਮੈਨੂੰ ਜਿਸ ਚੀਜ਼ ਦੀ ਉਮੀਦ ਵੀ ਨਹੀਂ ਸੀ, ਜੋ ਚੀਜ਼ ਮੈਂ ਕਦੇ ਸੁਪਨੇ 'ਚ ਨਹੀਂ ਸੀ ਸੋਚੀ ਕਿ ਮੈਂ ਆਪਣੇ ਘਰ ਦੀ ਬਣਾ ਸਕਦੀ ਹਾਂ, ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਹਿੰਦੇ ਅੱਜ ਮੇਰੇ ਘਰ ਦੇ ਵਿੱਚ ਉਹ ਵੀ ਚੀਜ਼ ਏ ਜੋ ਕੋਈ ਆਂਢ ਗੁਆਂਢ ਦੇ ਲੋਕ ਵੀ ਨਹੀਂ ਸੀ ਸੋਚਦੇ ਵੀ ਇਹਨਾਂ ਦੇ ਘਰ ਦੇ ਵਿੱਚ ਕਦੇ ਆ ਜਾਏਗੀ। ਕਹਿੰਦੇ ਇੰਨੀ ਕਿਰਪਾ ਹੋਈ ਏ ਸਾਡੇ ਤੇ।
ਸੋ ਖਾਲਸਾ ਜੀ, ਇਹ ਸੀ ਉਸ ਮਾਤਾ ਦੀ ਹੱਡ ਬੀਤੀ ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਮਹਾਰਾਜ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।